ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਫੁਲਕਾਰੀ ਦਾ ਇੱਕ ਹੋਰ ਡਿਜ਼ਾਈਨ ਬਣਾਵਾਂਗੇ, ਜੋ ਕਿ ਆਪਾਂ ਸੂਟ ਤੇ ਵੀ ਬਣਾ ਸਕਦੇ ਹਾਂ। ਇਹ ਡਿਜ਼ਾਈਨ ਆ ਜਿਹੜਾ, ਇਹ ਮੈਨੂੰ ਕਿਸੇ ਨੇ ਭੇਜਿਆ ਸੀਗਾ। ਤਾਂ ਇਹਨੂੰ ਸਭ ਤੋਂ ਪਹਿਲਾਂ ਆਪਾਂ ਡਰਾਅ ਕਰਨਾ ਸਿੱਖ ਲੈਂਦੇ ਹਾਂ। ਇਹ ਜਿਵੇਂ ਇੱਕ ਡੰਡੀ ਹੁੰਦੀ ਹੈ, ਇਸ ਤਰ੍ਹਾਂ ਹੀ ਇਹਨੂੰ ਸਭ ਤੋਂ ਪਹਿਲਾਂ ਡਰਾਅ ਕਰਨ ਲਈ ਜਿਵੇਂ ਆਹ ਵਾਲਾ ਸਕੇਅਰ ਆ, ਇਸ ਸਕੇਅਰ ਤੋਂ ਤੁਸੀਂ ਇਸ ਤਰ੍ਹਾਂ ਲਾਈਨ ਲੈ ਲੈਣੀ ਆ, ਠੀਕ ਹੈ, ਤੇ ਆਹ ਹਾਫ ਤੱਕ ਇਹਨੂੰ ਥੱਲੇ ਮੋੜ ਦੇਣਾ। ਫਿਰ ਇਸ ਤੋਂ ਉੱਪਰ ਤੁਸੀਂ ਇਸ ਤਰ੍ਹਾਂ ਲਾਈਨ ਲਾ ਲੈਣੀ ਆ ਤੇ ਫਿਰ ਇਹਨੂੰ ਹਾਫ ਥੱਲੇ ਮੋੜ ਦੇਣਾ। ਇਸ ਤੋਂ ਉੱਪਰਲੇ ਸਕੇਅਰ ਤੇ ਐਵੇਂ ਦੋ ਦੋ ਸਕੇਅਰ ਤੇ ਤਿਰਛੇ ਦੋ ਦੋ ਸਕੇਅਰ ਤੇ ਇਹ ਲਾਈਨ ਲੈ ਕੇ ਤੁਸੀਂ ਇਸ ਤਰ੍ਹਾਂ ਬਣਾਈ ਜਾਣਾ। ਬਾਅਦ ਦੇ ਵਿੱਚ ਤੁਸੀਂ ਐਵੇਂ ਆਪੋਜ਼ਿਟ ਸਾਈਡ ਤੋਂ ਵੀ ਇਸ ਤਰ੍ਹਾਂ ਲਾਈਨ ਲੈ ਕੇ ਇੱਧਰ ਇੱਧਰ ਨੂੰ ਬਣਾਈ ਜਾਣਾ ਆਪਾਂ ਇਸ ਤਰ੍ਹਾਂ। ਇਸ ਤਰ੍ਹਾਂ ਕਰਕੇ ਇਹ ਆਪਾਂ ਜਿਹੜਾ ਡਿਜ਼ਾਈਨ ਆ ਉਹ ਡਰਾਅ ਕਰ ਲੈਣਾ ਹੈ। ਹਾਂਜੀ, ਆਹ ਦੇਖ ਲਓ, ਤੁਸੀਂ ਦੇਖ ਸਕਦੇ ਆ ਇਸ ਤਰ੍ਹਾਂ ਜਿਹੜਾ ਇਹ ਆਪਣਾ ਡਿਜ਼ਾਈਨ ਆ ਇਹ ਡਰਾਅ ਹੋ ਜਾਊਗਾ। ਇਹਦਾ ਤੁਸੀਂ ਸਕਰੀਨਸ਼ਾਟ ਲੈਣਾ ਤਾਂ ਤੁਸੀਂ ਇਹਦਾ ਸਕਰੀਨਸ਼ਾਟ ਵੀ ਲੈ ਸਕਦੇ ਹੋ, ਠੀਕ ਹੈ ਜੀ। ਇਸ ਤਰ੍ਹਾਂ ਇਹ ਡਿਜ਼ਾਈਨ ਆਪਣਾ ਡਰਾਅ ਹੋ ਗਿਆ। ਹਾਂਜੀ, ਇਸ ਤੋਂ ਬਾਅਦ ਨਾ ਆਪਾਂ ਇਹਨੂੰ ਕੱਢਣਾ ਸਟਾਰਟ ਕਰਾਂਗੇ। ਇਹਨੂੰ ਆਪਾਂ ਇੱਕ ਚੱਕ ਤੇ ਇੱਕ ਦੱਬ ਦੇ ਹਿਸਾਬ ਨਾਲ, ਜਿਵੇਂ ਆਪਾਂ ਚੋਪ ਦਾ ਸਟਿਚ ਕਰਦੇ ਆ ਨਾ, ਉਸ ਤਰ੍ਹਾਂ ਕਰਨਾ ਇਹਨੂੰ ਆਪਾਂ। ਪਹਿਲਾਂ ਨਾ ਆਪਾਂ ਇਹ ਸੈਂਟਰ ਵਾਲੀ ਲਾਈਨ ਕਰ ਲਾਂਗੇ। ਇਹਦੇ 'ਚ ਨਾ ਇਸ ਤਰ੍ਹਾਂ ਫਿਰ ਆਪਾਂ ਨੂੰ ਧਾਗਾ ਵੀ ਨਹੀਂ ਤੋੜਨਾ ਪਊਗਾ। ਜਿਵੇਂ ਆਪਾਂ ਦੂਜੀ ਸਾਈਡ ਕਵਰ ਕੀਤੀ ਹੈ ਨਾ, ਇਸੇ ਤਰ੍ਹਾਂ ਆਪਾਂ ਆਹ ਸਾਰੀ ਸਾਈਡ ਕਵਰ ਕਰ ਲੈਣੀ ਆ। ਫਿਰ ਆਪਾਂ ਇੱਧਰ ਨੂੰ ਲੈ ਜਾਣਾ ਇਹਨੂੰ, ਆਹ ਵਾਲੀ ਸਾਈਡ ਕਵਰ ਕਰਨੀ ਇਹਦੀ। ਇਹਦੇ 'ਤੇ ਆਪਾਂ ਨੂੰ ਫਿਰ ਧਾਗਾ ਤੋੜਨ ਦੀ ਤੇ ਗੰਢ ਪਾਉਣ ਦੀ ਜ਼ਰੂਰਤ ਨਹੀਂ ਪਊਗੀ ਜੀ।
ਇਸ ਤਰ੍ਹਾਂ ਆਪਾਂ ਇਹਨੂੰ ਬਿਨਾਂ ਗੰਢ ਪਾਏ ਸਾਰਾ ਕਵਰ ਕਰ ਲਾਂਗੇ। ਹਾਂਜੀ, ਇਸ ਤੋਂ ਬਾਅਦ ਨਾ ਇਹਦੇ ਉੱਪਰ ਵਾਲੀ ਸਾਈਡ ਤੇ ਆਪਾਂ ਆਹ ਵਾਲਾ ਡਿਜ਼ਾਈਨ ਜਿਹੜਾ ਉਹ ਟਰੇਸ ਕਰ ਲਾਂਗੇ ਇਸ ਤਰ੍ਹਾਂ। ਹਾਂਜੀ, ਫਿਰ ਜਿਹੜੀਆਂ ਆਹ ਵਾਲੀਆਂ ਪੱਤੀਆਂ ਇਹ ਆਪਾਂ ਨੂੰ ਇਸ ਤਰ੍ਹਾਂ ਆਪਾਂ ਛਾਪ ਕੇ, ਅਤੇ ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਆਪਾਂ ਇਹਨੂੰ ਹਾਫ ਹਾਫ ਭਰਨਾ ਹੁੰਦਾ ਹੈ, ਅਤੇ ਇਸ ਤਰ੍ਹਾਂ ਇਹ ਬਾਗ ਵਾਲੇ ਸਟਿਚ ਨਾਲ ਆਪਾਂ ਇਹਨੂੰ ਹਾਫ ਹਾਫ ਫਿਲ ਕਰ ਦਾਂਗੇ ਪੱਤੀ ਨੂੰ। ਜੇ ਤੁਸੀਂ ਇੱਥੇ ਕਲਰ ਚੇਂਜ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਲਰ ਚੇਂਜ ਕਰ ਸਕਦੇ ਹੋ। ਹਾਂਜੀ, ਇਸ ਤੋਂ ਬਾਅਦ ਨਾ ਆਪਾਂ ਆਹ ਵਾਲੇ ਜਿਹੜੇ ਫਲਾਵਰ ਆ ਇਹ ਡਰੋ ਕਰਕੇ, ਛੋਟੇ ਛੋਟੇ ਫਲਾਵਰ ਡਰੋ ਕਰਕੇ ਇਸ ਤਰ੍ਹਾਂ ਇਹਨਾਂ ਨੂੰ ਵੀ ਆਪਾਂ ਜਿਵੇਂ ਬਾਗ ਵਾਲੇ ਟਾਂਕਿਆਂ ਵਾਲੀ ਇਹਨਾਂ ਨੂੰ ਵੀ ਆਪਾਂ ਕੱਢ ਦਾਂਗੇ। ਅਤੇ ਇਸ ਤੋਂ ਬਾਅਦ ਜਦੋਂ ਪੂਰਾ ਬਣ ਗਿਆ ਨਾ, ਤੇ ਮੈਂ ਫਿਰ ਦੇਖਦੇ ਹਾਂ ਆਪਾਂ ਇਹਦੀ ਲੁੱਕ ਕਿਵੇਂ ਆਉਂਦੀ ਆ।
ਹਾਂਜੀ, ਤਾਂ ਤੁਸੀਂ ਦੇਖੋ, ਇਸ ਤਰ੍ਹਾਂ ਆਪਾਂ ਵਿੱਚ ਫਲਾਵਰ ਪਾ ਕੇ ਤਾਂ ਇਹਦੀ ਲੁੱਕ ਇਸ ਤਰ੍ਹਾਂ ਪੂਰੇ ਸਾਈਡ ਦੀ ਆ ਰਹੀ ਹੈ, ਇੱਕ ਸਾਈਡ ਦੀ। ਤੇ ਜੇ ਤੁਸੀਂ ਚਾਹੋ ਤਾਂ ਇਹਨੂੰ ਦੁਪੱਟੇ ਦੇ ਜਿਹੜੇ ਪੱਲੇ ਹੁੰਦੇ ਆ, ਪੱਲਿਆਂ ਤੇ ਆਹ ਚੀਜ਼ ਪੈ ਸਕਦੀ ਆ। ਤਾਂ ਇਹਨੂੰ ਤੁਸੀਂ ਸੂਟ ਤੇ ਵੀ ਯੂਜ਼ ਕਰ ਸਕਦੇ ਹੋ ਤੇ ਦੁਪੱਟੇ ਤੇ ਵੀ ਯੂਜ਼ ਕਰ ਸਕਦੇ ਹੋ। ਚਲੋ ਠੀਕ ਹੈ ਜੀ, ਵੀਡੀਓ ਦੇਖਣ ਲਈ thank you.